ਕਿ ਇੱਕ ਹੈਲੀਕਾਪਟਰ ਜਿਹੜਾ ਕਿਸਾਨਾਂ ਦੇ ਉੱਪਰ ਦੀ ਲੰਘਿਆ, ਕਿਸਾਨਾਂ ਵੱਲੋਂ ਵੱਡਾ ਉਸ ਵੇਲੇ ਰੋਸ ਪ੍ਰਦਰਸ਼ਨ ਕੀਤਾ ਗਿਆ ਕਿ ਜੇਕਰ ਇਸ ਵਿੱਚ ਪੀਐਮ ਮੋਦੀ ਨੇ ਤਾਂ ਸਾਡਾ ਧਰਨਾ ਦੇਖ ਕੇ ਜਾਂ ਸਾਡਾ ਪ੍ਰਦਰਸ਼ਨ ਦੇਖ ਕੇ ਜ਼ਰੂਰ ਲੰਘੇ ਹੋਣਗੇ।
सरकार के पास तो गोलियां आ, गोली मार सका या। सरकार के पास बहुत तंत्र लड़ने वास्ता, अपने पास सिर्फ एक तंत्र है। जो वादे करे उन पर कोई गौर नहीं करी गई। मंग नहीं है हमारी कोई भी, ना अपन ने कदी मंग मंगी तो ना आपा कदी मंगा।
ਓਏ ਯਾਰ ਲੱਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ, ਸ਼ਾਟ ਨਹੀਂ।
ਹੁਣ ਆਹ ਚਲੋ ਦੇਖ ਲਓ, ਜਾਂਦੇ ਜਾਂਦੇ ਨਜ਼ਾਰਾ ਦੇਖ ਕੇ ਬੋਲਣ ਤੋਂ ਪਹਿਲਾਂ ਬਹੁਤ ਵਾਰੀ ਡਰੂਗਾ।
ਤਾਂ ਤੁਸੀਂ ਸ਼ਾਟ ਦੇਖੇ ਹੋਣੇ ਕਿ ਇੱਕ ਹੈਲੀਕਾਪਟਰ ਜਿਹੜਾ ਕਿਸਾਨਾਂ ਦੇ ਉੱਪਰ ਦੀ ਲੰਘਿਆ, ਕਿਸਾਨਾਂ ਵੱਲੋਂ ਵੱਡਾ ਉਸ ਵੇਲੇ ਰੋਸ ਪ੍ਰਦਰਸ਼ਨ ਕੀਤਾ ਗਿਆ ਕਿ ਜੇਕਰ ਇਸ ਵਿੱਚ ਪੀਐਮ ਮੋਦੀ ਨੇ ਤਾਂ ਸਾਡਾ ਧਰਨਾ ਦੇਖ ਕੇ ਜਾਂ ਸਾਡਾ ਪ੍ਰਦਰਸ਼ਨ ਦੇਖ ਕੇ ਜ਼ਰੂਰ ਲੰਘੇ ਹੋਣਗੇ। ਤਾਂ ਇਸ ਸੰਬੰਧੀ ਗੱਲ ਕਰਦੇ ਹਾਂ। ਬਾਈ ਜੀ, ਅੱਜ ਪੀਐਮ ਮੋਦੀ ਪਹੁੰਚ ਰਹੇ ਆ ਤੇ ਇੱਕ ਹੈਲੀਕਾਪਟਰ ਵੀ ਲੰਘਿਆ, ਜਿਸ ਬਾਰੇ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਪੀਐਮ ਮੋਦੀ ਵੀ ਹੋ ਸਕਦੇ ਆ ਉਸ ਵਿੱਚ। ਤਾਂ ਬਟ ਤੁਸੀਂ ਧਰਨਾ ਲਗਾ ਕੇ ਬੈਠੇ ਹੋ, ਉਹ ਤਾਂ ਹੈਲੀਕਾਪਟਰ ਰਾਹੀਂ ਵੀ ਜਿਹੜੇ ਆਪਣੇ ਰੈਲੀ ਕਰਕੇ ਚਲੇ ਜਾਣਗੇ।
नहीं नहीं, देखो, ਆਪਾਂ ਇਤਨੀ दूर नहीं पहुंच सकते हैं, ठीक है नहीं भी आपा हेलीकॉप्टर का मुकाबला तो कहाँ हमारे वा, तो यही अपने ट्रैक्टर ट्रैलियाँ आ, इन्हीं गैल आंदोलन लड़ा जा हमारे वा। अपना कोई सरकार के पास बहुत तंत्र है, सरकार के पास तो हर सरकार चाह मानू यहाँ ते लाठी चार्ज करका भजा भी सकाया। सरकार के पास तो गोलियां आ, गोली मार सकाया, और सरकार के पास तो बोरियां भी हैं जिनमें बोरियां पै का किसान कुट्टे जहाँ आ। सरकार के पास बहुत तंत्र लड़ने वास्ता, अपने पास सिर्फ एक तंत्र है, यो संगत आ, हमारे तो इसी की आवाज़ आ भी ਆਪਾਂ।
ਜਿਵੇਂ 2022 ਵਿੱਚ 5 ਜਨਵਰੀ ਨੂੰ ਪੀਐਮ ਮੋਦੀ ਫਿਰੋਜ਼ਪੁਰ ਪਹੁੰਚ ਰਹੇ ਸੀ, ਤਾਂ ਉਸ ਸਮੇਂ ਜਿਹੜਾ ਕਿਸਾਨਾਂ ਵੱਲੋਂ ਰਸਤਾ ਘੇਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਤਾਂ ਕੀ ਉਹੀ ਕੋਸ਼ਿਸ਼ ਤਾਂ ਨਹੀਂ ਹੋ ਰਹੀ ਕਿ ਰੈਲੀ ਨਾ ਹੋਣ ਦਿੱਤੀ ਜਾਵੇ?
ਨਹੀਂ, ਦੇਖੋ, ਰੈਲੀ ਕਾ ਨੂੰ ਆਪਾਂ ਨੂੰ ਕੋਈ ਉਹ ਨਹੀਂ ਹੈ ਨਾ, ਆਪਾਂ ਨੇ ਰੈਲੀ ਮਾ ਕੋਈ ਐਡੀ ਕੋਈ, ਹਮ ਤਾਂ ਸਵਾਲ ਕਰਨੇ ਤੇ 2014 और 2019 के बारे में भी आपने वादे करे हैं, वो क्यों नहीं उन वादे पर खरा उतरी? झूठ बोल का वोटां ले गए, दो कई बार ले गए, दो बार नहीं कई बार, एमएलए की, एमपी की और जिला परिषद की बहुत वोटां ले गए, पर जो वादे करे उन पर कोई गौर नहीं करी गई। मंग नहीं है हमारी कोई भी, ना अपन ने कदी मंग मंगी तो ना आपा कदी मंगा।